ਉਹ ਆਪਣਾ ਨਾਮ ਪੰਜ ਸੌ ਰੁਪਇਆ ਸਟੇਜ ਤੋਂ ਆ ਕੇ ਲੈ ਜਾਵੇ ਜੀ, ਦਲਜੀਤ ਸਿੰਘ ਤਲਵੰਡੀ। ਇਹ ਦੋਨੇ ਟੀਮਾਂ ਨੂੰ ਲਾਈਨ ਅਪ ਕਰਾ ਦਿੱਤਾ ਜਾਵੇ। ਇਹਨਾਂ ਟੀਮਾਂ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਰਾਜ ਸਿੰਘ ਜੀ ਆਈਪੀਐਸ ਉਮਰਾ ਨੰਗਲ, ਉਹਨਾਂ ਵੱਲੋਂ।
ਅੰਮ੍ਰਿਤਪਾਲ ਕੌਰ, ਉਹ ਵੀ ਇੱਥੇ ਸੁਸ਼ੋਭਿਤ ਨੇ, ਉਹਨਾਂ ਦੇ ਚਾਚੀ ਜੀ।
ਸਤਿ ਅਕਾਲ। ਮਲਕੀਆਂ ਫੌਜਾਂ ਦਿਓ ਮਾਲਕੋ, ਸਤਿਗੁਰੂ ਫੌਜਾਂ ਰੱਖਿਓ ਤਿਆਰ ਬਰ ਤਿਆਰ। ਸੋਢੀ ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ ਖਾਲਸਾ ਜਪੇ ਅਕਾਲ ਅਕਾਲ, ਦੇਗ ਤੇਗ ਫਤਿਹ। ਗੁਰੂ ਖਾਲਸੇ ਦੀ ਹਰ ਮੈਦਾਨ।
ਫਤਿਹ। ਇਸੇ ਜੰਕਾਰੇ ਦਾ ਅਸੀਂ ਖਾਂਦੇ ਆ। ਇਹ ਡੇਢ ਵਜੇ ਸਾਡੇ ਘਰੇ ਜੰਕਾਰਾ ਲਾ ਦਿੰਦੇ ਨੇ ਇਹ।
ਸਾਨੂੰ ਨਿਮਾਣਿਆਂ ਨੂੰ ਕੈਨੇਡਾ, ਇੰਗਲੈਂਡ, ਅਮਰੀਕਾ ਔਰ ਸਾਰੇ ਵਰਲਡ ਦੇ ਸਪੋਰਟਸ ਵੈਲਫੇਅਰ ਦੇ ਕਲੱਬ ਦੇ ਮੈਂਬਰ ਬਹੁਤ ਵੱਡੇ ਵੱਡੇ ਉਪਰਾਲੇ ਕਰਦੇ ਨੇ। ਅਸੀਂ ਬਹੁਤ ਧੰਨਵਾਦੀ ਹਾਂ।
ਸਾਰਿਆਂ ਨੂੰ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ। ਬਾਕੀ ਜਿਹੜੀਆਂ ਪ੍ਰਬੰਧਕ ਟੀਮਾਂ, ਸਾਰਿਆਂ ਨੂੰ ਤਹਿ ਦਿਲ ਧੰਨਵਾਦੀ। ਤੇ ਬੋਲੇ ਸੋ ਨਿਹਾਲ। ਲਓ ਭਾਊ ਜੀ, ਸਾਂਭੋ ਜ਼ਿੰਮੇਵਾਰੀ ਜੀ, ਲਓ ਜੀ।
ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਰਵ ਜੀ।
ਇੰਤਜ਼ਾਰ ਦੀਆਂ ਘੜੀਆਂ ਖਤਮ ਹੋਈਆਂ, ਅੱਜ ਫਾਈਨਲ ਡੇ ਹੈ, ਕੀ ਕਹਿਣਾ ਚਾਹੋਗੇ?
ਅਸੀਂ ਤੁਹਾਨੂੰ ਉਦੋਂ ਵੀ ਤੁਹਾਡਾ thanks ਕੀਤਾ ਹੈ, ਤੁਹਾਡੇ ਚੈਨਲ ਦਾ ਵੀ thanks ਕੀਤਾ ਸੀ ਸੌਰਵ ਜੀ। ਤੁਹਾਡੀ ਮਿਹਨਤ ਜ਼ਿਆਦਾ ਹੈ ਔਰ ਬਾਹਰੋਂ ਵੀ ਸਾਨੂੰ ਬਹੁਤ ਕਾਲਾਂ ਆਈਆਂ। ਤੁਹਾਡੇ ਜਿਹੜੇ ਤੁਸੀਂ YouTube ਤੇ Facebook ਤੇ ਪਾਏ ਸੀ ਆਪਣੇ ਪੋਸਟ, ਤੇ ਸਾਡਾ ਵੀ ਉਤਸ਼ਾਹ ਵਧਿਆ ਹੈ। ਔਰ ਜਿੱਦਾਂ ਨੌਜਾ- ਨੌਜਵਾਨ ਪੀੜ੍ਹੀ ਇੱਥੇ ਦਲਦਲ 'ਚ ਫਸ ਰਹੀ ਹੈ ਨਸ਼ੇ ਦੇ 'ਚ, ਉਹਨਾਂ ਨੂੰ ਸਾਨੂੰ ਬੱਚੇ ਛੋਟੇ ਵੀ ਮਿਲਦੇ ਨੇ, ਉਹ ਵੀ ਕਹਿ ਰਹੇ ਨੇ ਕਿ ਸਾਨੂੰ ਵੀ ਹਾਕੀਆਂ ਦਿਓ, ਅਸੀਂ ਵੀ ਖੇਡਣਾ ਹੈ। ਉਤਸ਼ਾਹਿਤ ਮਤਲਬ ਟੂਰਨਾਮੈਂਟ ਰਿਹਾ ਹੈ ਤੇ ਇਹ ਉਤਸ਼ਾਹ ਜਿਹੜਾ ਵਧਿਆ ਹੈ ਬੱਚਿਆਂ ਛੋਟਿਆਂ ਦਾ, ਬਹੁਤ ਵਧੀਆ ਉਪਰਾਲਾ ਹੈ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਵੈਲਫੇਅਰ ਸਪੋਰਟਸ ਕਲੱਬ ਦਾ।
ਹਾਂਜੀ।
ਠੀਕ ਹੈ ਸਰ, ਤੁਸੀਂ ਵੀ ਬੜੇ ਟੌਪ ਦੇ ਪਲੇਅਰ ਰਹੇ ਹੋ ਆਪਣੇ ਸਮੇਂ 'ਚ, ਦੇਸ਼ਾਂ 'ਚ ਵੀ ਗਏ, ਵਿਦੇਸ਼ਾਂ 'ਚ ਵੀ ਤੁਸੀਂ ਖੇਡੇ। ਤੁਸੀਂ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼, ਆਪਣਾ ਮੈਸੇਜ ਦੇਣਾ ਚਾਹੋਗੇ?
ਅਸੀਂ ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਹੈ ਸਰਵ ਸਰ ਦੇਣਾ ਚਾਹੁੰਦੇ ਹਾਂ ਕਿ ਨਸ਼ਿਆਂ ਤੋਂ, ਜਿੱਦਾਂ ਨਸ਼ਿਆਂ ਦੇ ਦਰਿਆ ਵਿੱਚ ਪੰਜਾਬ ਵਹਿੰਦਾ ਜਾ ਰਿਹਾ ਹੈ ਨਾ, ਤੇ ਸਰ ਇਹ ਸਪੋਰਟਸ ਦੇ ਵਿੱਚ ਆਉਣਗੇ ਤੇ ਇਹਨਾਂ ਦਾ ਜਿਹੜਾ ਰੁਚੀ ਸਪੋਰਟਸ ਵੱਲ ਹੋ ਜਾਊਗੀ। ਇਹਨਾਂ ਦਾ ਮਾਈਂਡ ਜਿਹੜਾ ਨਾ, ਜਿੱਦਾਂ ਅਹ, ਕਹਿੰਦੇ ਵਿਹਲਾ ਸ਼- ਮਨ ਸ਼ੈਤਾਨ ਦਾ ਘਰ, ਫਿਰ ਇਧਰ ਕੰਪੀਟੀਸ਼ਨ ਮਿਲ ਜਾਂਦਾ ਹੈ ਤੇ ਫਿਰ ਹਾਕੀ ਜਿਹੜੀ ਹੈ ਆਪਣੀ ਅੰਤਰਰਾਸ਼ਟਰੀ ਗੇਮ ਹੈ, ਠੀਕ ਹੈ ਜੀ।
ਠੀਕ ਹੈ।
ਹਾਂਜੀ, ਇੰਡੀਆ ਦਾ ਅੰਤਰਰਾਸ਼ਟਰੀ ਗੇਮ ਹਾਕੀ ਹੈ ਤੇ ਇੱਥੇ ਟੂਰਨਾਮੈਂਟ 'ਚ ਤੁਹਾਨੂੰ ਪਤਾ ਹੀ ਆ, ਇਹ ਲੱਖਾਂ 'ਚ ਅਹ, ਚਲਾ ਗਿਆ ਹੈ ਪ੍ਰਾਈਜ਼ ਇਹਦਾ। ਤੇ ਕੱਲ ਹਰਿਆਣੇ ਦਾ ਮੈਚ ਸੀ, ਉਹ ਪੈਂਤੀ ਹਜ਼ਾਰ ਰੁਪਏ ਇੱਕ ਮੈਚ ਦਾ ਹੀ ਲਾਤਾ ਸੀ ਅਸੀਂ। ਹਾਂਜੀ।
ਠੀਕ ਹੈ।
ਤੇ ਹਾਂਜੀ।
ਹਾਂ, ਪ੍ਰਾਈਜ਼ ਮੈਂ ਵੇਖੇ ਬਹੁਤ ਵੱਡੇ ਵੱਡੇ ਰੱਖੇ ਹੋਏ ਆ ਤੁਸੀਂ। ਅੱਜ ਕਿਹੜੇ ਕਿਸਮਤ ਵਾਲੇ ਹੋਣਗੇ, ਕੀ ਤਾਂ ਕੀ ਕਹਿਣਾ ਚਾਹੋਗੇ ਤੁਸੀਂ?
ਸਰ, ਜਿਸ ਦਿਨ ਜਗਰੂਪ ਸਿੰਘ ਭੁੱਲਰ, ਮਨਰੂਪ ਸਿੰਘ ਭੁੱਲਰ ਹੋਣਾ ਨੇ, ਭੁੱਲਰ ਪਰਿਵਾਰ ਨਾਲ ਉਹਨਾਂ ਨੇ, ਭਤੀਜੇ ਨੇ ਆਪਣੇ, ਉਹਨਾਂ ਨੇ ਕਿਹਾ ਸੀ ਕਿ ਲੜਕੀਆਂ ਨੂੰ ਐਕਟਿਵਾ ਤੇ ਲੜਕਿਆਂ ਨੂੰ ਮੋਟਰਸਾਈਕਲ ਦੇਣਾ ਹੈ ਬੈਸਟ। ਤੇ ਜਿਸ ਦਿਨ ਆਏ ਘਰੇ, ਅਸੀਂ ਉਸ ਦਿਨ ਅਰਦਾਸਾਂ ਕਰਦੇ ਸੀ ਕਿ ਲੋੜ ਵਾਲਾ ਕੋਈ ਹੋਵੇ ਪਲੇਅਰ, ਮਿਹਨਤੀ ਹੋਵੇ ਤੇ ਜੋ ਜਾਇਜ਼ ਹੈ ਉਹਨੂੰ ਉਹਦਾ ਹੱਕ ਮਿਲਣਾ ਚਾਹੀਦਾ ਹੈ। ਸਾਡੀ ਇਹੋ ਹੀ ਅਰਦਾਸ ਹੈ ਪ੍ਰਮਾਤਮਾ ਅੱਗੇ।
ਠੀਕ ਹੈ।
ਹਾਂਜੀ।
ਫਾਈਨਲ ਕਬ ਤੱਕ, ਸ਼ਾਮੀ ਕਿੰਨੇ ਵਜੇ ਤੱਕ ਹੋ ਜਾਏਗਾ ਫਾਈਨਲ?
ਸਰ, ਫਾਈਨਲ ਜਿਹੜਾ ਹੈ ਚਾਰ ਵਜੇ ਤੱਕ ਫਾਈਨਲ ਹੋ ਜਾਏਗਾ ਔਰ ਇਹ ਜਗਰੂਪ ਭੁੱਲਰ ਤੇ ਮਨਰੂਪ ਭੁੱਲਰ, ਇਹ ਗੁਲਾਬ ਸਿੱਧੂ ਦੀ ਲੁੱਕ ਵਿੱਚ ਦੋਨੋਂ ਜਿਹੜੇ ਨੇ, ਇਹ ਦੋਨੋਂ ਹੀ ਜੁੜਵਾ ਨੇ। ਹਾਂਜੀ, ਦਸ ਮਿੰਟ ਜਗਰੂਪ ਵੱਡਾ ਹੈ ਤੇ
ਕੀ ਸੰਗਤ ਨੂੰ ਆਪਣਾ ਮੈਸੇਜ ਦੇਣਾ ਚਾਹੋਗੇ?
ਮੇਰਾ ਸੰਗਤ ਨੂੰ ਇਹੀ ਮੈਸੇਜ ਹੈ ਕਿ ਨਸ਼ਿਆਂ ਤੋਂ ਰਹਿਤ ਹੋਵੋ, ਸਪੋਰਟਸ ਵਾਲੇ ਬੰਨੇ ਬੱਚਿਆਂ ਨੂੰ ਪਾਵੋ ਤੇ ਬੱਚੇ ਜਿਹੜੇ ਆ ਸਪੋਰਟਸ ਦੇ ਵਿੱਚ ਜਿਹੜੇ ਆ ਉਹਨਾਂ ਦੀ ਰੁਚੀ ਵਧੇ ਤੇ ਪੜ੍ਹਾਈ ਇਹਦੇ ਕੋਲ ਆ ਨਾਲ ਤੇ ਉਹਦੇ ਕੋਲ ਸਪੋਰਟਸ ਆ, ਉਹਦੇ ਕੋਲ ਸੋਨੇ ਤੇ ਸੁਹਾਗਾ ਹੋ ਜਾਂਦਾ ਜੀ।
ਠੀਕ ਹੈ ਸਰ, ਅੱਜ ਟੂਰਨਾਮੈਂਟ ਦਾ ਮਹਾਕੁੰਭ ਵੀ ਹੈ, ਸ਼ਿਵਰਾਤਰੀ ਵੀ ਹੈ ਤੇ ਅੱਗੇ ਹੋਲਾ ਮਹੱਲਾ ਵੀ ਆ ਰਿਹਾ ਹੈ। ਕੀ
ਕਿਆ ਬਾਤ! ਮੈਂ ਸਰ ਆਪਣਾ ਸ਼ਿਵਰਾਤਰੀ ਹੈ, ਰਾਧੇ ਰਾਧੇ ਸਾਰੇ ਆਪਣੇ ਹਿੰਦੂ ਸੰਗਠਨ ਨੂੰ, ਭੋਲੇ ਸ਼ੰਕਰ ਦੀ ਕਿਰਪਾ ਦੇ ਨਾਲ ਸਾਰੇ ਜਿੱਦਾਂ ਸ਼ਿਵਰਾਤਰੀ ਆ, ਸ਼ਿਵਰਾਤਰੀ ਤੇ ਅ, ਦੇਗ ਜਿਹੜੀ ਹੁੰਦੀ, ਸਾਡੇ ਦੇਗ ਕਹਿ ਦਿੰਦੇ ਤੇ ਉੱਥੇ ਬਾਹਰ ਕਹਿ ਦਿੰਦੇ ਰਗੜਾ ਭੰਗ ਹੈ ਨਾ, ਉਹ ਭੰਗ ਪਾਨ ਕਰਨ ਤੇ ਪ੍ਰਭੂ ਦੇ ਪ੍ਰੇਮਾਨੰਦ ਜੀ ਜਿੱਦਾਂ ਕਹਿੰਦੇ ਆ ਗੁਣ ਗਾਉਣ ਤੇ ਝੂਮਣ, ਇਹਦੇ ਰੱਬ ਦੇ ਮਤਲਬ ਜਿਹੜੇ ਆ ਨਾ ਆ ਕੁਦਰਤੀ ਜਿਹੜੀਆਂ ਨੈਚੁਰਲ ਚੀਜ਼ਾਂ ਨੇ, ਇਹਦੇ ਵਿੱਚ ਘੁੰਮਣ। ਸ਼ਿਵਰਾਤਰੀ ਦੀਆਂ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਤੇ ਹੋਲੇ ਮਹੱਲਾ ਆਉਣ ਵਾਲਾ ਵਾ, ਉਹ ਵੀ ਮਤਲਬ ਸ਼ੁਭ ਕਾਮਨਾਵਾਂ ਸਾਰਿਆਂ ਨੂੰ, ਸੰਗਤਾਂ ਨੂੰ, ਰਲ ਮਿਲ ਕੇ ਮਨਾਈਏ, ਪਿਆਰ ਵਧੇ ਸਾਡਾ।
ਠੀਕ। ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਮਿਹਰਬਾਨੀ।
Thank you Saurav ਜੀ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਜੀ, thank you.
Saurav ਜੀ, ਅਸੀਂ ਇਹਨਾਂ ਦੇ ਸਪੈਸ਼ਲ ਧੰਨਵਾਦੀ ਹਾਂ ਜੀ ਆਇਆਂ ਨੂੰ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ?
ਇਹ ਦਇਆ ਸਿੰਘ ਹੈ ਜੀ।
ਅੱਜ ਤੁਸੀਂ ਟੂਰਨਾਮੈਂਟ ਤੇ ਪਹੁੰਚੇ ਹੋ ਹਾਕੀ ਦੇ, ਕਿੰਨੀ ਕੁ ਖੁਸ਼ੀ ਹੈ, ਕੀ ਕਹਿਣਾ ਚਾਹੋਗੇ?
ਹਾਂਜੀ। ਵੇਖੋ ਜੀ, ਮੇਰਾ ਪਿੰਡ ਬਾਬਾ ਬਕਾਲਾ ਸਾਹਿਬ ਹੀ ਹੈ ਤੇ ਛੋਟੇ ਹੁੰਦਿਆਂ ਤੋਂ ਇਹਨਾਂ ਗਰਾਊਂਡਾਂ ਦੇ ਵਿੱਚ ਅਸੀਂ ਵੀ ਖੇਡਦੇ ਰਹੇ ਹਾਂ ਔਰ ਇਹ ਉਹ ਗਰਾਊਂਡਾਂ ਨੇ ਜਿੱਥੋਂ ਬਹੁਤ ਨਾਮਵਰ ਹਸਤੀਆਂ ਜਿਹੜੀਆਂ ਖੇਡ ਕੇ ਖੇਡ ਕੇ ਜਿਹੜੇ ਵੱਡੇ ਵੱਡੇ ਅਹੁਦਿਆਂ ਤੇ ਬਿਰਾਜਮਾਨ ਹੋਏ, ਐਸਐਸਪੀ ਤੱਕ ਰੈਂਕ, ਸੀਆਰਪੀ ਦੇ ਵਿੱਚ, ਪੁਲਿਸ ਮਹਿਕਮੇ ਦੇ ਵਿੱਚ, ਆਰਸੀਐਫ ਦੇ ਵਿੱਚ, ਮੈਂ ਗਿਣਤੀ ਨਹੀਂ ਕਰ ਸਕਦਾ ਇੰਨੀਆਂ ਕੁ ਨਾਮਵਰ ਹਸਤੀਆਂ ਇਹਨਾਂ ਗਰਾਊਂਡਾਂ ਦੇ ਵਿੱਚੋਂ ਖੇਡ ਕੇ ਤੇ ਜਿਹੜਾ ਵਾ ਉਹਨਾਂ ਨੇ ਆਪਣੇ ਮੁਕਾਮ ਹਾਸਲ ਕੀਤੇ ਜੀ।
ਠੀਕ ਹੈ ਬਾਬਾ ਜੀ, ਜਿੱਦਾਂ ਛੋਟੇ ਬੱਚੇ ਅੱਜ ਕੱਲ੍ਹ ਫੇਸਬੁੱਕ ਤੇ WhatsApp ਤੇ ਲੱਗੇ ਹੁੰਦੇ ਆ, ਉਹਨਾਂ ਦੇ ਪੇਰੈਂਟਸ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤੇ ਇਹੀ ਮੈਸੇਜ ਦਊਂਗਾ ਵੀ ਬੱਚਿਆਂ ਦਾ ਜਿਹੜਾ ਛੋਟੇ ਬੱਚੇ ਹੁੰਦੇ ਆ, ਇਹ ਉਦੋਂ ਤਰਾਸਣੇ ਸ਼ੁਰੂ ਹੁੰਦੇ ਆ ਤੇ ਇਹਨਾਂ ਨੂੰ ਸਪੋਰਟਸ ਦੇ ਨਾਲ ਜੋੜਨਾ ਚਾਹੀਦਾ ਸ਼ੁਰੂ ਤੋਂ ਹੀ, ਕਿਉਂਕਿ ਸ਼ੁਰੂ ਤੋਂ ਜੁੜਨਗੇ ਤੇ ਫੇਰ ਹੀ ਵੱਡੇ ਹੋ ਕੇ ਕੋਈ ਨਾ ਕੋਈ ਖੇਡ ਵੱਲ ਧਿਆਨ ਦੇਣਗੇ।
ਠੀਕ ਹੈ। ਠੀਕ ਹੈ। ਗ੍ਰਾਮ ਪੰਚਾਇਤ ਤੇ ਐਨ ਆਰ I ਭਰਾਵਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਗ੍ਰਾਮ ਪੰਚਾਇਤ ਵੀ ਸਹਿਯੋਗ ਦੇ ਰਹੇ ਨੇ ਫੁੱਲ, ਤੇ ਐਨ ਆਰ ਆਈ ਵੀਰ ਤੇ ਹਮੇਸ਼ਾ ਹੀ, ਭਾਵੇਂ ਸਪੋਰਟਸ ਦਾ ਹੋਵੇ ਮਸਲਾ, ਭਾਵੇਂ ਕੋਈ ਹੜ੍ਹਾਂ ਦਾ ਹੋਵੇ, ਭਾਵੇਂ ਕੋਈ ਕਬੱਡੀ ਦਾ ਹੋਵੇ, ਐਨ ਆਰ ਆਈ ਵੀਰ ਸਾਡੇ ਨਾਲ ਚਟਾਨ ਦੀ ਵਾਂਗ ਜਿਹੜਾ ਖੜੇ ਰਹਿੰਦੇ ਆ ਜੀ।
ਠੀਕ ਹੈ ਜੀ। ਟੂਰਨਾਮੈਂਟ ਤੇ ਤੁਸੀਂ ਆਏ ਹੋ ਇੱਥੇ, ਸਵੇਰ ਦਾ ਮੈਂ ਵੇਖ ਰਿਹਾ ਤੁਹਾਨੂੰ, ਕੀ ਫਰਕ ਲੱਗਦਾ ਅੱਜ ਦੇ ਖੇਡਾਂ 'ਚ, ਪਹਿਲੇ ਦੀ ਖੇਡਾਂ 'ਚ ਤੁਹਾਨੂੰ ਕੋਈ ਅੰਤਰ ਲੱਗਦਾ?
ਹਾਂਜੀ। ਨਹੀਂ, ਫਰਕ ਤੇ ਹੈਗਾ ਜੀ। ਵੇਖੋ, ਪਹਿਲਾਂ ਖੇਡਾਂ ਦੇ ਉੱਤੇ ਇੰਨਾ ਕੋਈ ਪੈਸਾ ਨਹੀਂ ਲੱਗਦਾ, ਠੀਕ ਹੈ ਜੀ। ਹੁਣ ਜਿਹੜਾ ਵਾ ਦਿਲ ਖੋਲ ਕੇ ਜਿਹੜਾ ਵਾ ਹਰ ਕੋਈ ਚਾਹੁੰਦਾ ਵਾ ਵੀ ਇੱਕ ਤੇ ਨਸ਼ਾ ਬਹੁਤ ਜ਼ਿਆਦਾ ਹੋ ਗਿਆ ਸੀ, ਤੁਹਾਨੂੰ ਪਤਾ ਅਜੇ ਵੀ ਚੱਲ ਰਿਹਾ ਪੰਜਾਬ ਦੇ ਵਿੱਚ। ਹਰ ਇੱਕ ਚਾਹੁੰਦਾ ਵਾ ਵੀ ਸਾਡਾ ਪੰਜਾਬ ਜਿਹੜਾ ਵਾ ਉਹ ਨਸ਼ਿਆਂ ਤੋਂ ਬਚੇ, ਠੀਕ ਹੈ ਜੀ। ਹਰ ਇੱਕ ਦੀ ਦਿਲੀ ਤਮੰਨਾ ਹੈ। ਜਿਹੜਾ ਪੰਜਾਬ ਦਾ ਦਰਦ ਰੱਖਦਾ, ਜਿਹੜਾ ਪੰਜਾਬ ਦਾ ਦਰਦ ਨਹੀਂ ਰੱਖਦਾ, ਉਹ ਪੰਜਾਬ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਪੰਜਾਬ ਦਾ ਭਲਾ ਨਹੀਂ ਸੋਚ ਸਕਦਾ।
ਮੈਂ ਕਰਨ ਸਿੰਘ ਐਮਸੀ ਬਸਨ ਪਰਿਵਾਰ ਤੋਂ।
ਕੀ ਕਹਿਣਾ ਚਾਹੋਗੇ ਟੂਰਨਾਮੈਂਟ?
ਮੈਂ ਟੂਰਨਾਮੈਂਟ ਜਿੰਨੇ ਵੀ ਜੋ ਕਰਾ ਰਹੇ ਹੋ ਆਪਣੇ ਨਗਰ ਸੇ, ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦਾ ਉਹਨਾਂ ਨੂੰ, ਬਹੁਤ ਬਹੁਤ ਧੰਨਵਾਦ ਕਰਦਾ ਵਾਂ।
ਠੀਕ ਹੈ।
ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ? ਕਹਿੰਦੇ ਜਿਹਨਾਂ ਦੇ ਵੀ ਨਸ਼ੇ ਤੋਂ ਬਚਣਾ ਚਾਹੀਦਾ ਵਾ, ਆਪਣਾ ਗੇਮ ਵੱਲ ਧਿਆਨ ਰੱਖਣਾ ਚਾਹੀਦਾ ਵਾ।
ਅਸੀਂ ਧੰਨਵਾਦੀ ਹਾਂ।
ਮੈਂ ਬਲਤੇਜਪਾਲ ਸਿੰਘ ਜੀ।
ਅੱਜ ਤੁਸੀਂ ਟੂਰਨਾਮੈਂਟ 'ਚ ਪਹੁੰਚੇ ਹੋ, ਕਿੱਦਾਂ ਦੀ ਕਿੱਦਾਂ ਦਾ ਲੱਗ ਰਿਹਾ, ਕਿੰਨੀ ਕੁ ਖੁਸ਼ੀ ਹੈ?
ਐਕਚੁਅਲੀ ਬਾਬਾ ਬਕਾਲਾ ਨਾਲ ਮੇਰਾ ਸੰਬੰਧ ਬਹੁਤ ਪੁਰਾਣਾ ਹੈ ਜੀ, ਅੰਡਰ ਚੌਦਾਂ ਅੰਡਰ ਚੌਦਾਂ ਤੋਂ।
ਸਕੱਤਰ ਸਿੰਘ ਜੀ ਸਹਿਯੋਗੀ ਸਨ ਪੈਟਰੋਲ ਪੰਪ ਵਾਲੇ, ਰਣਜੀਤ ਸਿੰਘ ਜੀ ਬਹੁਤ ਸਹਿਯੋਗ ਦਿੰਦੇ ਨੇ ਹਰ ਸਾਲ ਸਾਡਾ, ਅਸੀਂ ਸਪੈਸ਼ਲ ਧੰਨਵਾਦੀ ਹਾਂ।
ਤੇ ਜਿੰਨੇ ਵੀ ਇੱਥੇ ਹਾਕੀ ਸਾਡੀ ਫੈਮਿਲੀ ਹੈ, ਪੁਰਾਣੇ ਪਲੇਅਰ ਨੇ ਜਿੰਨੇ ਵੀ, ਬਲਜੀਤ ਭਾਜੀ ਜਾਂ ਸਰਬਜੀਤ ਭਾਜੀ ਉਹਨੇ ਤੇ ਡਾਕਟਰ ਉਹਨੇ ਨੇ ਹੁਣ ਕਰੰਟ ਦੇ ਵਿੱਚ, ਤੇ ਬੜਾ ਪਿਆਰ ਹੈ ਸਾਡੇ ਸਾਰਿਆਂ ਦਾ।
ਠੀਕ ਹੈ ਜੀ।
ਤੇ ਇਹਨਾਂ ਇਨਵੀਟੇਸ਼ਨ ਘੱਲਿਆ ਸੀ, ਪਰ ਮੈਨੂੰ ਉਮੀਦ ਨਹੀਂ ਸੀ ਵੀ ਏਡਾ ਵਧੀਆ ਟੂਰਨਾਮੈਂਟ ਹੋਏਗਾ ਇੱਥੇ। ਇੱਕ ਪਿੰਡ ਦੇ ਵਿੱਚ ਏਡਾ ਵਧੀਆ ਆਰਗੇਨਾਈਜ਼ ਕਰਨਾ ਟੂਰਨਾਮੈਂਟ ਤੇ ਏਡੇ ਬੈਸਟ ਪ੍ਰਾਈਜ਼ ਰੱਖਣੇ।
ਹੂੰ ਹੂੰ
ਇਹ ਇੰਡੀਆ ਲੈਵਲ ਦੇ ਵਿੱਚ ਇਹ ਵੱਡੇ ਟੂਰਨਾਮੈਂਟ ਹੁੰਦੇ, ਉਹਨਾਂ 'ਚ ਪ੍ਰਾਈਜ਼ ਹੁੰਦੇ ਨੇ ਇਹ ਮੋਟਰਸਾਈਕਲ, ਸਕੂਟਰ ਵਗੈਰਾ ਤੇ ਲੱਖਾਂ ਦੇ ਪ੍ਰਾਈਜ਼।
ਹਾਂਜੀ, ਠੀਕ ਹੈ।
ਇਹ ਜਿਹੜਾ ਉਦਮ ਹੈ, ਇਹ ਭੁੱਲਰ ਪਰਿਵਾਰ ਨੂੰ ਜਾਂਦਾ ਜੀ। ਬੜਾ ਵਧੀਆ ਉਦਮ ਕੀਤਾ ਇਹਨਾਂ ਨੇ।
ਠੀਕ ਹੈ।